ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਸਾਡੇ ਨਾਲ ਅਮਨਦੀਪ ਸਿੰਘ ਆਹਲੂਵਾਲੀਆ ਜੀ ਫੇਰ ਮੌਜੂਦ ਨੇ, ਜਸਮੀਤ ਭਾਟੀਆ ਜੀ ਦੀ ਟੀਮ ਦੇ ਮੈਂਬਰ ਨੇ ਔਰ ਲੈਂਡਮਾਰਕ ਗਲੋਬਲ ਲਰਨਿੰਗ ਲਿਮਟਿਡ ਨੂੰ ਰਿਪਰੈਜ਼ੈਂਟ ਕਰਦੇ ਨੇ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਸਵਾਗਤ ਹੈ ਅਮਨ ਜੀ, ਬਹੁਤ ਸਵਾਗਤ ਹੈ। ਸੋ ਅਮਨ ਜੀ, ਇਸ ਤਰ੍ਹਾਂ ਦੀਆਂ ਗੱਲਾਂ ਆ ਰਹੀਆਂ ਨੇ ਕਿ Canada ਤੋਂ ਹੁਣ ਮਾਸਟਰਸ ਡਿਗਰੀ ਦਾ ਵੀਜ਼ਾ ਜ਼ਿਆਦਾ ਆਊਗਾ, ਇਹਦੇ ਪਿੱਛੇ ਰੀਜ਼ਨ ਕੀ ਹੈ? ਹੁਣ ਸਾਡੇ ਵਿਦਿਆਰਥੀ ਅਗਰ ਮਾਸਟਰਸ 'ਚ ਅਪਲਾਈ ਕਰਨਾ ਚਾਹਣ ਤੇ ਕਿਹੜੇ-ਕਿਹੜੇ ਇਨਟੇਕਸ ਔਰ ਕਿਸ ਤਰ੍ਹਾਂ ਦੀਆਂ ਆਪਸ਼ਨਸ ਨੇ, ਇਹਦੇ ਉੱਪਰ ਜ਼ਰਾ ਵਿਸਥਾਰ ਦਿਓ।
ਸਰ, ਤੁਸੀਂ ਪਹਿਲਾ ਕੁਐਸਚਨ ਬੜਾ ਇੰਟਰਸਟਿੰਗ ਪੁੱਛਿਆ ਕਿ ਮਾਸਟਰਸ ਦੀ ਕੁਐਰੀ ਵੱਧ ਰਹੀ ਨੇ ਤੇ ਲੱਗ ਰਿਹਾ ਕਿ ਪ੍ਰੋਬੇਬਿਲਿਟੀ ਚ ਜ਼ਿਆਦਾ ਹੈ, ਇਹਦੇ ਪਿੱਛੇ ਰੀਜ਼ਨ ਕੀ ਹੈ? ਸਭ ਤੋਂ ਵੱਡਾ ਰੀਜ਼ਨ ਤਾਂ ਸਰ ਸਾਨੂੰ ਇਹ ਸਮਝਣ ਦੀ ਲੋੜ ਹੈ ਕਿ ਕਿਸੇ ਵੀ ਕੰਟਰੀ ਦੇ ਵਿੱਚ Study ਵੀਜ਼ਾ ਦੀ ਐਸਪੀਰੈਂਟਸ ਜਿਹੜੇ ਨੇ, ਉਹਨਾਂ ਨੂੰ ਉਹ ਕੰਟਰੀ ਮੌਕਾ ਕਿਉਂ ਦਿੰਦੀ ਹੈ? ਕਿਉਂਕਿ ਉਹ ਕੰਟਰੀ ਦੇ ਵਿੱਚ ਇੱਕ ਤਾਂ ਹੁੰਦਾ ਹੈ ਕਿ ਪੜ੍ਹਨ ਆਓ, ਉਹ ਚਾਹੁੰਦੇ ਨੇ ਸਾਡੀ ਕੰਟਰੀ ਦੀ ਇਕਨੋਮੀ 'ਚ ਵਾਧਾ ਕਰੋ, ਬਟ ਨਾਲ ਦੀ ਨਾਲ ਉਹ ਕਹਿੰਦੇ ਨੇ ਕਿ ਸਾਡੀ ਕੰਟਰੀ 'ਚ ਕੁਝ ਅਜਿਹੀਆਂ ਜੌਬਸ ਨੇ ਜਿਹਨੂੰ ਸਾਡੇ ਲੋਕਲ ਸਟੂਡੈਂਟ ਫੁੱਲਫਿਲ ਨਹੀਂ ਕਰ ਪਾ ਰਹੇ ਤੇ ਅਸੀਂ ਚਾਹੁੰਦੇ ਹਾਂ ਕਿ ਆਉਣ ਵਾਲੇ ਸਾਲਾਂ 'ਚ ਤੁਸੀਂ ਉਹ ਜੌਬਸ ਨੂੰ ਫੁੱਲਫਿਲ ਕਰੋ। ਠੀਕ ਹੈ ਜੀ। ਸੋ ਜਿਹੜਾ ਇੱਕ ਮਾਸਟਰਸ ਦਾ ਐਸਪੀਰੈਂਟ ਹੁੰਦਾ ਨਾ ਸਰ, ਉਹ ਇੱਕ ਮੈਚੁਰ ਕੈਂਡੀਡੇਟ ਹੁੰਦਾ ਹੈ। ਉਹਨੇ ਆਲਰੇਡੀ High ਸਕੂਲ ਦਾ ਪੜ੍ਹ ਹੀ ਲਿਆ ਹੈ, ਪਰ ਨਾਲ ਦੀ ਨਾਲ ਉਹਨੇ ਗ੍ਰੈਜੂਏਸ਼ਨ ਕੰਪਲੀਟ ਕੀਤੀ ਹੋਈ ਹੈ। ਉਹ ਇੱਕ ਹਾਇਰ ਐਜੂਕੇਸ਼ਨ ਦੇ ਦੌਰ ਚੋਂ ਲੰਘ ਚੁੱਕਾ ਹੈ, ਉਹ ਕਨਸੈਪਟਸ ਨੂੰ ਸਮਝਦਾ ਹੈ, ਉਹ ਪ੍ਰੈਸ਼ਰ ਨੂੰ ਅੰਡਰਸਟੈਂਡ ਕਰਦਾ ਹੈ ਤੇ ਨਾਲ ਦੀ ਨਾਲ ਬਹੁਤ ਸਾਰੇ ਵਿਦਿਆਰਥੀ ਅਜਿਹੇ ਹੁੰਦੇ ਨੇ ਜਿਨ੍ਹਾਂ ਨੇ ਗ੍ਰੈਜੂਏਸ਼ਨ ਤੋਂ ਬਾਅਦ Job ਵੀ ਕੀਤੀ ਹੁੰਦੀ ਹੈ। ਸੋ ਜਿਨ੍ਹਾਂ ਨੇ ਉਹ ਦੌਰ ਕਵਰ ਕੀਤਾ ਹੁੰਦਾ, ਇੱਕ ਮੈਚੁਰ ਕੈਂਡੀਡੇਟ ਨੂੰ ਇੱਕ ਕੰਟਰੀ ਕਹਿੰਦੀ ਹੈ ਸਾਡੇ ਕੋਲ ਆਉਂਗੇ ਤਾਂ ਤੁਸੀਂ Job ਰੈਡੀ ਜਲਦੀ ਹੋ ਜਾਓਗੇ। ਉਹਦੀ ਅਡੈਪਟੇਬਿਲਿਟੀ, ਉਹਦੀ ਸਕਿੱਲ ਡਿਵੈਲਪਮੈਂਟ ਕੰਪੈਰੀਟਿਵਲੀ ਥੋੜੀ ਜਿਹੀ ਕੁਇਕਰ ਹੋਏਗੀ ਇੱਕ 12ਵੀਂ ਪਾਸ ਆਊਟ ਵਿਦਿਆਰਥੀ ਤੋਂ। ਸੋ ਇੱਕ ਇਹ ਬਹੁਤ ਬਹੁਤ ਵੱਡਾ ਰੀਜ਼ਨ ਹੈ, Job ਰੈਡੀ ਵਿਦਿਆਰਥੀ ਮਿਲਦਾ ਹੈ। ਅਤੇ ਹਾਲ ਦੀ ਘੜੀ 'ਚ ਜੇ ਮੈਂ ਸਪੈਸੀਫਿਕਲੀ ਗੱਲ ਕਰਾਂ Canada ਦੀ, Canada ਦੇ ਵਿੱਚ ਮਾਸਟਰਸ ਦੇ ਐਸਪੀਰੈਂਟਸ ਦੀ ਕੰਪੈਰੀਟਿਵਲੀ ਵੀਜ਼ਾ ਸਕਸੈਸ ਰੇਸ਼ੋ ਬਹੁਤ High ਹੈ। ਅਤੇ ਉਹਦੇ ਨਾਲ ਨਾਲ ਜੇ ਆਪਾਂ ਮਾਸਟਰਸ ਦੇ ਵਿੱਚ ਸਿਲੈਕਟਿਵ ਕੋਰਸਸ ਚੁਣਨੇ ਸ਼ੁਰੂ ਕਰ ਦਈਏ, ਉਹਦੇ ਵਿੱਚ ਤਾਂ ਹੋਰ ਵੀ ਵਾਧਾ ਦਿਖ ਜਾਂਦਾ ਹੈ। ਮੈਂ ਤੁਹਾਨੂੰ ਅੱਜ ਦੀ ਐਗਜ਼ਾਮਪਲ ਦੱਸਦਾ ਕਿ ਅੱਜ ਮੈਂ ਦੋ ਤਿੰਨ Universities ਦੇ ਡਾਇਰੈਕਟਰਸ ਨੂੰ ਮਿਲਿਆ, ਖੁਦ ਸਾਡੇ ਦਫ਼ਤਰ ਆਏ ਹੋਏ ਸੀਗੇ। ਉਹ ਕੁਝ ਨਵੇਂ ਪ੍ਰੋਗਰਾਮਸ ਲਾਂਚ ਕਰ ਰਹੇ ਨੇ, ਜਿਵੇਂ ਕਿ University ਆਫ ਨਾਇਗਰਾ ਫਾਲਸ ਹੈ Canada ਦੇ ਵਿੱਚ, ਉੱਥੇ ਹੈਲਥ ਕੇਅਰ ਦਾ ਪ੍ਰੋਗਰਾਮ ਲਾਂਚ ਹੋ ਰਿਹਾ ਮਾਸਟਰਸ ਦਾ ਸਤੰਬਰ ਦੇ ਵਿੱਚ। ਨਾਲ ਦੀ ਨਾਲ ਉਸੇ University 'ਚ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਪ੍ਰੋਗਰਾਮ ਲਾਂਚ ਹੋ ਰਿਹਾ ਸਪਟੈਂਬਰ ਦੇ ਵਿੱਚ। ਇਹ High ਡਿਮਾਂਡ ਪ੍ਰੋਗਰਾਮਸ ਨੇ। ਮੈਂ ਹਰ ਪਲੇਟਫਾਰਮ ਤੇ ਤੁਹਾਡੇ ਚੈਨਲ ਤੇ ਸਪੈਸ਼ਲੀ ਦੱਸਦਾ ਹਾਂ ਕਿ artificial intelligence, data analytics, data science, health care management, public relations, social work, ਅਜਿਹੇ ਪ੍ਰੋਗਰਾਮਸ ਦੇ ਵਿੱਚ ਫਿਊਚਰ ਓਪਰਚੁਨਿਟੀ ਬਹੁਤ ਸਟਰੋਂਗ ਹੈ। ਸੋ ਮਾਸਟਰਸ ਨੂੰ ਡੈਫੀਨੇਟਲੀ ਐਕਸਪਲੋਰ ਕਰਨਾ ਚਾਹੀਦਾ ਹੈ ਅਤੇ ਲੈਂਡਮਾਰਕ ਗਲੋਬਲ ਲਰਨਿੰਗ ਲਿਮਟਿਡ ਦੀ Top Universities of Canada ਦੇ ਨਾਲ Direct ਪਾਰਟਨਰਸ਼ਿਪ ਹੈ। ਉਹਦੇ ਵਿੱਚ ਕਾਸਟ ਇਫੈਕਟਿਵ ਮਾਸਟਰਸ ਅਤੇ 18 ਮਹੀਨੇ ਦੀ ਮਾਸਟਰਸ ਦੇ ਆਪਸ਼ਨ ਵੀ ਅਵੇਲੇਬਲ ਨੇ। ਸਕਾਲਰਸ਼ਿਪ ਬਹੁਤ ਸਟਰੋਂਗ ਹੈ। 16 ਤੋਂ 17 ਹਜ਼ਾਰ ਡਾਲਰ ਇੱਕ ਸਾਲ ਦੀ ਫੀਸ ਦੇ ਵਿੱਚ ਵੀ ਤੁਸੀਂ ਆਪਣਾ ਕੇਸ ਪ੍ਰੋਸੈਸ ਕਰ ਸਕਦੇ ਹੋ। ਅਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਇਹ ਹੈ ਕਿ ਜੇ ਵਿਦਿਆਰਥੀ ਬੈਚਲਰਸ ਕਰਨ ਤੋਂ ਬਾਅਦ ਆਈਲੈਟਸ ਪਰਸੂ ਕਰਦੇ ਪਏ ਨੇ, ਉਹਨਾਂ ਨੇ ਹਲੇ ਆਈਲੈਟਸ ਦਾ ਐਗਜ਼ਾਮ ਦਿੱਤਾ ਨਹੀਂ ਹੈ, ਬਟ ਉਹਨਾਂ ਦੀ ਇੰਗਲਿਸ਼ ਮੀਡੀਅਮ ਹੈ, MOI medium of instruction ਉਹਨਾਂ ਕੋਲ ਅਵੇਲੇਬਲ ਹੈ, ਅਸੀਂ ਵਿਦਆਊਟ ਆਈਲੈਟਸ ਤੁਹਾਨੂੰ ਅਨਕੰਡੀਸ਼ਨਲ Offer Letter ਵੀ ਦਵਾਵਾਂਗੇ ਅਤੇ ਅਨਕੰਡੀਸ਼ਨਲ Letter of acceptance ਵੀ ਦਵਾਵਾਂਗੇ, ਤਾਂ ਕਿ ਉਦੋਂ ਤੱਕ ਤੁਹਾਡਾ ਜਿਹੜਾ Time ਆ ਉਹ ਵੀ ਬਚੇ ਅਤੇ ਤੁਸੀਂ April intake ਦੇ ਵਿੱਚ ਹੀ ਆਪਣੀ ਫਾਈਲ ਨੂੰ ਸਕਸੈਸਫੁਲੀ ਲੌਜ ਵੀ ਕਰ ਸਕੋ ਅਤੇ ਵੀਜ਼ਾ ਵੀ ਐਕਵਾਇਰ ਕਰ ਸਕੋ। So masters definitely is a future and cost effective masters is also possible.
Students the profile ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ, ਜਿਹੜੇ ਸਟੂਡੈਂਟ ਮਾਸਟਰ ਲਈ ਅਪਲਾਈ ਕਰਨਾ ਚਾਹੁੰਦੇ ਨੇ?
ਸਰ, ਜੇ ਕਿਸੇ ਵਿਦਿਆਰਥੀ ਦੇ ਬੈਚਲਰਸ ਦੇ ਵਿੱਚ 55% ਨੰਬਰ ਵੀ ਨੇ, ਇਨਫੈਕਟ 50% ਨੰਬਰ ਵੀ ਨੇ, ਉਹ ਵਿਦਿਆਰਥੀ ਵੀ ਮਾਸਟਰਸ ਲਈ ਅਪਲਾਈ ਕਰ ਸਕਦਾ ਹੈ। ਅਕੈਡਮਿਕਸ ਜਿਹੜੇ ਨੇ ਉਹ ਕੋਰਸਸ ਦੇ ਬੇਸਿਸ ਤੇ ਇਵੈਲੂਏਟ ਹੁੰਦੇ ਨੇ। ਕਿਸੇ ਵੀ ਬੈਕਗ੍ਰਾਉਂਡ ਤੋਂ ਹੋ ਤੁਸੀਂ, ਤੁਸੀਂ ਬੀਟੈਕ ਮਕੈਨੀਕਲ ਕੀਤੀ ਹੋਈ ਹੈ, ਤੁਸੀਂ ਬੀਟੈਕ IT ਕੀਤੀ ਹੈ, ਤੁਸੀਂ BBA ਕੀਤੀ ਹੈ, ਬੈਚਲਰਸ ਆਫ ਆਰਟਸ ਕੀਤੀ ਹੋਈ ਹੈ, ਬੈਚਲਰਸ ਆਫ ਆਰਟਸ ਹਿਊਮੈਨਿਟੀ ਦੇ ਵਿੱਚ ਕੀਤੀ ਹੋਈ ਹੈ, ਕੋਈ ਪ੍ਰੋਬਲਮ ਨਹੀਂ ਹੈ। ਹਰ ਬੈਕਗ੍ਰਾਉਂਡ ਦੇ ਵਿਦਿਆਰਥੀ ਲਈ ਓਪਰਚੁਨਿਟੀ ਹੈ। ਜੇ ਤੁਹਾਡੇ 50% ਤੋਂ ਥੱਲੇ ਮਾਰਕਸ ਨੇ, ਆਪਾਂ ਤੁਹਾਡੇ ਲਈ ਹੋਰ ਕੰਟਰੀਜ਼ ਵੀ ਐਕਸਪਲੋਰ ਕਰ ਸਕਦੇ ਹਾਂ। ਇਨਫੈਕਟ Canada ਦੇ ਵਿੱਚ ਵੀ ਜੇ ਤੁਸੀਂ ਜਾਣਾ ਚਾਹੁੰਦੇ ਹੋ, ਆਪਾਂ ਤੁਹਾਡੀ ਪ੍ਰੋਫਾਈਲ ਅਸੈਸ ਕਰ ਸਕਦੇ ਹਾਂ ਤੇ ਬੈਸਟ ਆਪਸ਼ਨ ਐਕਸਪਲੋਰ ਤੁਹਾਡੇ ਲਈ ਡੈਫੀਨਿਟਲੀ ਕਰ ਸਕਦੇ ਹਾਂ। ਬਟ ਮੇਰਾ ਸੁਜੈਸ਼ਨ ਹਮੇਸ਼ਾ ਇਹ ਰਹਿੰਦਾ ਹੈ ਕਿ ਜੇ ਤੁਸੀਂ ਇੱਕ ਚੰਗੇ ਪ੍ਰੋਗਰਾਮ ਲਈ ਅਪਲਾਈ ਕਰਨਾ ਹੈ, ਤੁਹਾਡੇ ਅਕੈਡਮਿਕਸ, ਤੁਹਾਡੇ ਕੋਰਸਸ ਚੰਗੇ ਮਾਰਕਸ ਦੇ ਉੱਤੇ ਹੋਣੇ ਚਾਹੀਦੇ ਨੇ, ਤਾਂ ਕਿ ਤੁਹਾਡੀ ਐਕਸੈਪਟੇਬਿਲਿਟੀ ਫॉर ਵੀਜ਼ਾ ਵੀ ਸਟਰੋਂਗ ਰਵੇ। ਨਹੀਂ ਤਾਂ ਆਪਾਂ ਹੋਰ ਕੰਟਰੀਜ਼ ਨੂੰ ਐਕਸਪਲੋਰ ਜ਼ਰੂਰ ਕਰ ਸਕਦੇ ਹਾਂ। ਜਿੱਥੇ ਤੱਕ ਜੀ ਸਰ।
ਬਿਲਕੁਲ ਠੀਕ ਹੈ। ਜੀ, ਤੁਸੀਂ ਜਾਰੀ ਰੱਖੋ।
ਜਿੱਥੇ ਤੱਕ ਆਈਲੈਟਸ ਦੀ ਮੈਂ ਗੱਲ ਕਰਾਂ, ਸਾਨੂੰ ਇਹ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਸਾਡੇ 6.5 ਬੈਂਡ ਹੋਣ। ਠੀਕ ਹੈ ਜੀ, ਮੈਂ ਜਿਵੇਂ ਕਿ ਤੁਹਾਨੂੰ ਦੱਸਿਆ, MOI ਦੇ ਬੇਸਿਸ ਉੱਤੇ ਤਾਂ ਮੈਂ ਤੁਹਾਡੀ ਅਨਕੰਡੀਸ਼ਨਲ Letter of acceptance ਲਿਆਉਣ 'ਚ ਵੀ ਮਦਦ ਕਰ ਸਕਦਾ ਹਾਂ। ਸੋ 6 ਬੈਂਡ ਹੋਣਗੇ, ਉਹਦੇ ਤੇ ਵੀ ਫਾਈਲ ਲੌਜ ਕਰ ਸਕਦੇ ਹੋ, ਪਰ 6.5 ਬੈਂਡ ਹੋਣਗੇ ਤਾਂ ਵੀਜ਼ਾ ਪ੍ਰੋਬੇਬਿਲਿਟੀ ਦੀ ਸਿਚੁਏਸ਼ਨ High ਰਹਿੰਦੀ ਹੈ। ਪੀਟੀਈ ਦੇ ਸਕੋਰ ਵੀ ਜਿਹੜਾ 65 ਹੋਏਗਾ ਤਾਂ ਬਹੁਤ ਵਧੀਆ ਰਹੇਗਾ। ਸੋ ਇਹ ਇੱਕ ਸੁਜੈਸ਼ਨ ਹੈ ਮੇਰਾ, but you can always visit us. Har profile ਅਲੱਗ ਹੁੰਦੀ ਹੈ, ਹਰ ਕੈਂਡੀਡੇਟ ਦਾ ਅਕੈਡਮਿਕ ਬੈਕਗ੍ਰਾਉਂਡ ਅਲੱਗ ਹੁੰਦਾ ਹੈ, ਤਾਂ ਉਸੇ ਅਕੋਰਡਿੰਗ ਅਸੀਂ ਸੁਜੈਸ਼ਨ ਐਂਡ ਪ੍ਰੋਫਾਈਲ ਨੂੰ ਗਾਈਡੈਂਸ ਦਿੰਦੇ ਹਾਂ।
ਜੀ, ਚਲੋ ਬਿਲਕੁਲ ਠੀਕ ਹੈ ਜੀ। ਸੋ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ। ਸਕਰੀਨ ਦੇ ਉੱਪਰ ਨੰਬਰ ਹੈ 90413 90412। ਤੁਸੀਂ ਲੈਂਡਮਾਰਕ ਗਲੋਬਲ ਨਾਲ ਗੱਲ ਕਰੋ, ਜਸਮੀਤ ਜੀ ਦੇ ਨਾਲ ਗੱਲ ਕਰੋ, ਤੁਸੀਂ ਅਮਨ ਜੀ ਦੇ ਨਾਲ ਗੱਲ ਕਰੋ ਔਰ ਕਿਸੇ ਵੀ ਨੇੜੇ ਦੇ ਦਫ਼ਤਰ ਦੇ ਵਿੱਚ ਜਾਓ ਔਰ ਪੂਰੀ ਕਲੈਰਿਟੀ ਹਾਸਲ ਕਰੋ। ਉਸ ਤੋਂ ਬਾਅਦ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।